ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਜੀ 19 ਇੰਚ ਬ੍ਰੈਸਟ ਦੀਆਂ ਕਾਟਾਂ, ਕਿ ਅਗਰ ਕਸਟਮਰ ਦੀ ਬ੍ਰੈਸਟ ਦੀ ਜਿਹੜੀ ਫਿਟਿੰਗ ਆ ਉਹ 19 ਇੰਚ ਆ ਤਾਂ ਆਪਾਂ ਕਿੰਨਾ ਤੀਰਾ ਲਗਾ ਸਕਦੇ ਹਾਂ, ਕਿੰਨਾ ਮੋਢਾ ਲਗਾ ਸਕਦੇ ਹਾਂ। ਠੀਕ ਹੈ ਜੀ। ਤੇ ਕੱਪੜਾ ਆਪਾਂ ਲੈ ਲਿਆ ਹੋਇਆ ਆ, ਚੈੱਕ ਕਰੋ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਇਹਦੇ ਤੀਰੇ ਦੀ ਮਾਰਕਿੰਗ ਕਰਾਂਗੇ। ਤੀਰਾ ਇਹਨਾਂ ਦਾ ਲਗਾਵਾਂਗੇ ਜੀ ਆਪਾਂ 6.5 ਇੰਚ। ਤੀਰੇ ਦੀ ਮਾਰਕਿੰਗ 6.5 ਇੰਚ ਦੀ ਕਰਾਂਗੇ ਤੇ ਇੱਥੋਂ ਆਪਾਂ ਕਰਾਂਗੇ ਮੋਢੇ ਦੀ ਮਾਰਕਿੰਗ 7 ਇੰਚ ਤੇ। ਸੇਮ ਹੀ ਅਸੀਂ ਇਸ ਸਾਈਡ ਤੋਂ ਕਰ ਲੈਣਾ ਜੀ, 6.5 ਇੰਚ ਤੀਰੇ ਦੀ ਮਾਰਕਿੰਗ। ਹਾਂਜੀ, ਤੇ ਇਹ ਅਸੀਂ ਆਪਣੇ ਤੀਰੇ ਔਰ ਮੋਢੇ ਦੀ ਜਿਹੜੀ ਮਾਰਕਿੰਗ ਆ ਉਹ ਕਰ ਲਈ ਹੋਈ ਆ। ਇਸ ਤੋਂ ਬਾਅਦ ਆਪਾਂ ਫਰੰਟ ਪੱਲੇ ਦੀ ਜਿਹੜੀ ਕਾਟ ਪੈਣੀ ਆ, ਕਾਟ ਦੀ ਮਾਰਕਿੰਗ ਕਰਾਂਗੇ 5.5 ਇੰਚ ਤੇ। ਉਸ ਤੋਂ ਬਾਅਦ ਅਸੀਂ ਇੱਥੋਂ ਸਾਡੀ ਬ੍ਰੈਸਟ ਦੀ ਜਿਹੜੀ ਫਿਟਿੰਗ ਹੈ ਕਸਟਮਰ ਦੀ, ਠੀਕ ਹੈ, ਉਹਦੀ ਮਾਰਕਿੰਗ ਕਰਨੀ ਹੈ। 19 ਇੰਚ ਬ੍ਰੈਸਟ ਆ ਤਾਂ ਆਪਾਂ ਕਰਾਂਗੇ 9.5 ਇੰਚ ਤੇ। ਇਹ ਸਾਡੀ ਬ੍ਰੈਸਟ ਦੀ ਮਾਰਕਿੰਗ ਹੋ ਚੁੱਕੀ ਆ। ਉਸ ਤੋਂ ਬਾਅਦ ਅਸੀਂ ਇਹਨੂੰ ਰਾਊਂਡ ਸ਼ੇਪ ਦੇਣੀ ਆ। ਇੱਕ ਚੀਜ਼ ਦਾ ਧਿਆਨ ਰੱਖਣਾ, ਜਿਹੜੀ ਅਸੀਂ ਰਾਊਂਡ ਸ਼ੇਪ ਦੇਣੀ ਹੈ ਜ਼ਿਆਦਾ ਡੀਪ ਨਹੀਂ ਹੋਣੀ ਚਾਹੀਦੀ। ਅਗਰ ਤੁਹਾਨੂੰ ਰਾਊਂਡ ਸ਼ੇਪ ਦੇਣ 'ਚ ਕਨਫਿਊਜ਼ਨ ਹੁੰਦੀ ਹੈ ਕਿ ਅਸੀਂ ਕਿੰਨੀ ਡੀਪ ਰੱਖਣੀ ਜਾਂ ਕਿੱਥੋਂ ਅਸੀਂ ਸਟਾਰਟ ਕਰਨੀ ਆ, ਤਾਂ ਤੁਸੀਂ ਇੱਥੋਂ 3 ਇੰਚ ਤੋਂ ਮਾਰਕਿੰਗ ਕਰ ਲੈਣੀ ਹੈ। ਠੀਕ ਹੈ ਜੀ, 3 ਇੰਚ ਤੋਂ ਤੁਸੀਂ ਜਿਹੜੀ ਰਾਊਂਡ ਸ਼ੇਪ ਦੇਣੀ ਸ਼ੁਰੂ ਕਰ ਲੈਣੀ ਹੈ ਤਾਂ, ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਆਪਾਂ ਇਹਦੀ ਫਰੰਟ ਕਾਟ ਦੀ ਮਾਰਕਿੰਗ ਕਰਾਂਗੇ। ਫਰੰਟ ਕਾਟ ਲਈ ਅਸੀਂ ਹਾਫ ਇੰਚ ਦੀ ਮਾਰਕਿੰਗ ਐਕਸਟਰਾ ਲੈਣੇ ਹੁੰਦੇ ਆ। ਇਸ ਸਾਈਡ ਤੋਂ ਅਸੀਂ ਹਾਫ ਇੰਚ ਦੀ ਮਾਰਕਿੰਗ ਕਰ ਲੈਣੀ ਆ ਫਰੰਟ ਕਾਟ ਲਈ, ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਐਂਚੀ ਟੇਪ ਨੂੰ ਇਸ ਤਰ੍ਹਾਂ ਟੇਢਾ ਰੱਖਣਾ ਤੇ ਇਹਦੇ ਨਾਲ ਟੱਚ ਕਰ ਦੇਣਾ ਇਸ ਤਰ੍ਹਾਂ, ਤੇ ਇੱਥੋਂ ਆਪਾਂ ਇਹਨੂੰ ਰਾਊਂਡ ਸ਼ੇਪ ਦੇ ਦੇਣੀ। ਹਾਂਜੀ, ਇਹ ਕਰੋ ਚੈੱਕ। ਧਿਆਨ ਰੱਖਣਾ ਕਿ ਇਹਨੂੰ ਅਸੀਂ ਇੱਥੋਂ ਨਹੀਂ ਲੈ ਕੇ ਜਾਣਾ, ਫਿਰ ਇਹ ਜ਼ਿਆਦਾ ਡੀਪ ਹੋ ਜਾਏਗੀ ਸਾਡੀ ਕਾਟ ਇੱਥੋਂ। ਹਾਂਜੀ, ਤੇ ਇਹ ਸਾਡੀ ਮਾਰਕਿੰਗ ਹੋ ਚੁੱਕੀ ਆ। ਫਰੰਟ ਕਾਟ ਦੀ ਮਾਰਕਿੰਗ ਕਰ ਲਈ ਹੋਈ ਅਸੀਂ ਤੇ ਤੀਰੇ ਔਰ ਮੋਢੇ ਦੀ ਮਾਰਕਿੰਗ ਹੋ ਚੁੱਕੀ ਆ। ਹੁਣ ਆਪਾਂ ਕਰਦੇ ਹਾਂ ਕਟਿੰਗ। ਪਹਿਲਾਂ ਜਿਹੜੀ ਅਸੀਂ ਰਾਊਂਡ ਸ਼ੇਪ ਦਿੱਤੀ ਹੋਈ ਸੀ ਫਰੰਟ ਬੈਕ ਤੀਰੇ ਔਰ ਮੋਢੇ ਦੀ, ਸਭ ਤੋਂ ਪਹਿਲਾਂ ਅਸੀਂ ਉਹਦੀ ਕਾਟ ਪਾਉਣੀ ਆ, ਕਟਿੰਗ ਕਰਨੀ ਆ। ਉਸ ਤੋਂ ਬਾਅਦ ਹੁਣ ਆਪਾਂ ਪਾਵਾਂਗੇ ਜੀ ਫਰੰਟ ਪੱਲੇ ਦੀ ਕਾਟ। ਹਾਂਜੀ, ਤੇ ਇਹ ਸਾਡੀ ਜਿਹੜੀ ਕਾਟ ਹੈ ਉਹ ਪੈ ਗਈ ਹੋਈ ਆ। ਫਰੰਟ ਪੱਲੇ ਦੀ ਵੀ, ਤੀਰੇ ਔਰ ਮੋਢੇ ਦੀ ਵੀ ਕਟਿੰਗ ਹੋ ਗਈ ਹੋਈ ਆ। ਬਾਕੀ ਵੀਡੀਓ ਨੂੰ ਪੂਰੀ ਦੇਖੋਗੇ, ਵੀਡੀਓ ਵਧੀਆ ਲੱਗੂਗੀ, ਲਾਈਕ ਸ਼ੇਅਰ ਕਮੈਂਟ ਕਰਨਾ ਨਹੀਂ ਭੁੱਲਣਾ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਕਿ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ ਉਹ ਤੁਹਾਨੂੰ ਰਿਸੀਵ ਹੋ ਜਾਏ। ਬਾਕੀ ਦੱਸਿਓ ਜ਼ਰੂਰ ਵੀਡੀਓ ਕਿੱਦਾਂ ਲੱਗੀ। Thank you so much.